ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਆ
ਛੀਨੀਵਾਲ ਕਲਾਂ ਦਾ ਏਕਾ ਹੋ- ਹੋ ਕੇ ਤੇ ਸਾਰਿਆਂ ਨੇ ਸ਼ਹੀਦੀ ਸ਼ਹੀਦਾਂ ਦੇ ਸਥਾਨ ਤੇ ਸ਼ਹੀਦੀ ਗੁਰਦੁਆਰਾ ਜੰਡਸਰ ਸਾਹਿਬ ਤੋਂ ਨਗਰ ਕੀਰਤਨ ਹੋਇਆ ਤੇ ਸੰਗਤ ਨੇ, ਨਗਰ ਨਿਵਾਸੀਆਂ ਨੇ, ਮਾਈਆਂ ਭਾਈਆਂ ਨੇ ਬਹੁਤ ਸਹਿਯੋਗ ਦਿੱਤਾ ਤੇ ਸਹਿਜ ਪਾਠਾਂ ਦੇ ਕੱਲ ਭੋਗ ਪਾਏ ਗਏ ਨੇ ਤੇ ਅ, ਹਰੀਜਸ ਕੀਰਤਨ ਰਾਗੀ ਜਥਿਆਂ ਨੇ, ਰਾਗੀ ਊਧਮ ਸਿੰਘ ਜੀ ਉਹਨਾਂ ਦੇ ਜਥੇ ਨੇ, ਦਾਸ ਦੇ ਜਥੇ ਨੇ, ਰੈਣ ਸਵਾਈ ਜੋ ਸਾਡੇ ਨਗਰ ਦਾ ਜਥਾ ਵਾ, ਕੀਰਤਨੀ ਜਥਾ, ਉਹਨਾਂ ਨੇ ਵੀ ਹਾਜ਼ਰੀਆਂ ਭਰੀਆਂ ਤੇ ਸਾਰਿਆਂ ਨੇ, ਸਬਾਵਾਂ ਨੇ, ਕਲੀ ਵਾਲੇ ਸੀਰ ਵੀਰਾਂ ਨੇ, ਮੀਰੀ ਪੀਰੀ ਗੱਤਕਾ ਅਖਾੜਾ, ਹੋਰ ਜਿਹੜੇ ਵੀ ਸਾਡੇ ਨਗਰ ਦੇ ਪੰਚ, ਸਰਪੰਚ, ਨੰਬਰਦਾਰ, ਸਾਰਿਆਂ ਨੇ ਆ ਕੇ ਬਹੁਤ ਸਹਿਯੋਗ ਦਿੱਤਾ। ਸੋ ਅੱਜ ਸਾਡੇ ਨਗਰ ਦੇ ਵਿੱਚ ਛੱਬੀ ਨਵੰਬਰ ਨੂੰ ਸੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਅੰਮ੍ਰਿਤ ਸੰਚਾਰ ਹੋ ਰਿਹਾ ਤੇ ਬਹੁਤ ਜਿਹੜੀ ਸ਼ਹੀਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਆ, ਅਸੀਂ ਉਹਨਾਂ ਦੇ ਧੰਨਵਾਦੀ ਆ। ਬਾਕੀ ਜਿਹੜੇ ਸਾਡੇ ਹੋਰ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ ਨੇ, ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੇ ਵੀ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ। ਸੋ ਵੱਡੀ ਸਤਿਗੁਰੂ ਮਹਾਰਾਜ ਦੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ। ਸਾਡੀ ਇਹੀ ਬੇਨਤੀ ਆ ਵੀ ਇਹ ਸ਼ਤਾਬਦੀ ਮਨਾਉਣ ਦਾ ਮਨੋਰਥ ਆਪਣਾ ਸਫਲ ਹੋ ਜਾਵੇ। ਅੰਮ੍ਰਿਤ ਛਕੋ ਭਾਈ, ਨਸ਼ਿਆਂ ਤੋਂ ਰਹਿਤ ਹੋਵੋ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਬਾਣੀ ਪੜ੍ਹੋ ਤੇ ਸੇਵਾ ਸਿਮਰਨ ਕਰਕੇ ਆਪਣਾ ਜੀਵਨ ਸਫਲ ਬਣਾਵੋ ਜੀ।
ਜੀ ਕੀ ਫਤਿਹ। ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਪ੍ਰਗਟ ਸਿੰਘ ਜੀ ਫੌਜੀ ਸਾਹਿਬ ਦਾ, ਜੋ ਇਹ ਬਰਨਾਲੇ ਵਾਲੇ ਨੇ, ਲਾਈਵ ਇਹਨਾਂ ਦਾ ਚੱਲਦਾ ਬਹੁਤ
ਬਾਬਾ ਜੀ ਜਦੋਂ ਨਹੀਂ ਨਹੀਂ ਮੈਂ ਤਾਂ ਨਹੀਂ, ਸਿੰਘ ਸਾਹਿਬਾਨ ਉਹਨਾਂ ਨੂੰ ਆਪਾਂ ਜਲ ਪਾਣੀ ਛਕਾਉਣਾ ਨਾ ਪਹਿਲਾਂ।
ਦੁੱਧ ਗਰਮ ਕਰੋ।
ਵਧੀਆ। ਇਹ ਨਗਰ ਕੀਰਤਨ ਦੇ ਵਿੱਚ ਵੀ ਕੋਈ ਵੀ ਪ੍ਰੋਗਰਾਮ ਦਾ ਪਿੰਡ ਦੇ ਵਿੱਚ ਤੇ ਉਹ ਵੀਡੀਓ ਬਣਾ ਕੇ ਇਹ ਸਾਰੇ ਘੱਲਦੇ ਨੇ। ਧੰਨਵਾਦ ਆ ਫੌਜੀ ਸਾਹਿਬ ਦਾ, ਪ੍ਰਗਟ ਸਿੰਘ ਜੀ ਦਾ। ਸੋ ਅੱਜ ਨਗਰ ਦੇ ਵਿੱਚ ਇਹ ਸਾਡੇ ਨਗਰ ਦੇ ਵੱਡੇ ਭਾਗ ਨੇ ਛੀਨੀਵਾਲ ਕਲਾਂ ਦੇ ਸ਼ਹੀਦੀ ਗੁਰਦੁਆਰਾ ਜੰਡਸਰ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਗੁਰਦੁਆਰਾ ਜੰਡਸਰ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕਰਕੇ ਨਗਰ ਕੀਰਤਨ ਹੋਏ, ਸਹਿਜ ਪਾਠਾਂ ਦੇ ਭੋਗ ਪਏ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਗਈ ਤੇ ਅੱਜ ਅੰਮ੍ਰਿਤ ਸੰਚਾਰ ਸ਼ਹੀਦੀ ਗੁਰਦੁਆਰਾ ਜੰਡਸਰ ਵਿਖੇ ਹੋ ਰਿਹਾ। ਸੋ ਪੰਜ ਪਿਆਰੇ ਆ ਕੇ ਸੰਗਤਾਂ ਨੂੰ ਖਾਲਸੇ ਪੰਥ ਦੇ ਵਿੱਚ ਨਵਾਂ ਜਨਮ ਦੇਣ ਵਾਸਤੇ ਪਹੁੰਚ ਰਹੇ ਨੇ। ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਆਪਾਂ ਜਹਾਜ਼ ਚੜ੍ਹੀਏ, ਗੁਰੂ ਦੇ ਲੜ ਲੱਗੀਏ, ਨਸ਼ਿਆਂ ਤੋਂ ਰਹਿਤ ਹੋਈਏ, ਮਾਂ ਪਿਓ ਦੀ ਸੇਵਾ ਕਰੋ, ਕਿਰਤ ਬਿਰਤ ਕਰੋ ਦਸਾਂ ਨੌਹਾਂ ਦੀ। ਇਹੀ ਸਾਡਾ ਸੰਦੇਸ਼ ਹੈ। ਬਹੁਤ ਬਹੁਤ ਧੰਨਵਾਦ। ਅੱਜ ਕਕਾਰ, ਕੰਘੇ, ਕੜੇ, ਕਿਰਪਾਨਾਂ ਇਹ ਫ੍ਰੀ ਦਿੱਤੀਆਂ ਜਾਣਗੀਆਂ।
ਆਹ ਹੀ ਲੈ ਜਾ ਮੇਰਾ ਵੀਰ ਬਣ ਕੇ।
ਹਾਂਜੀ, ਅੱਜ ਖਾਲਸਾ ਜੀ ਅੱਜ ਅੰਮ੍ਰਿਤ ਛਕ ਰਹੇ ਨੇ ਸਿੰਘ। ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਬਾਈ। ਗੁਰਦਾਸ ਪਾਉਣਾ ਚਾਨਣਾ ਨੌਜਵਾਨਾਂ ਤੇ।
ਹਾਂਜੀ ਹਾਂ, ਪੂਰਾ ਜੀ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਚਾਚਾ ਉਧਰ ਮੂੰਹ ਕਰੀ।
ਕੱਲ ਪ੍ਰਗਟ ਸਿੰਘ ਜੀ ਨਾ
ਹੁਣ ਸੁੱਖ ਰੱਖੇ ਗਾਹਲ ਸਾਹਿਬ ਨੂੰ, ਪ੍ਰਗਟ ਸਿੰਘ ਫੌਜੀ ਨੂੰ ਵੀ ਆਪਾਂ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਵਾਂਗੇ ਤੇ ਅਮਨਦੀਪ ਸਿੰਘ ਵੀ ਇਹਨਾਂ ਦਾ ਮਨ ਜੱਦਾ ਕਿ ਬਣ ਗਿਆ ਕਿ ਗਾਹਲ ਸਾਹਿਬ ਨੂੰ ਕਰ ਲਾਂਗੇ।
ਕਰ ਲਾਂ ਕਰ ਲਾਂ।
ਇੱਕ ਆਪਣੇ ਮੈਂਬਰ ਪੰਚਾਇਤ ਬੇਅੰਤ ਸਿੰਘ, ਉਹਨਾਂ ਦਾ ਵੀ ਮਨ ਜਿਹਾ ਬਣਾ ਲਾਂਗੇ ਗਾਹਾਂ ਵਾਲੇ ਸਾਹਿਬ ਨੂੰ।
ਬਣਾ ਦਾਂਗੇ, ਬਣਾ ਦਾਂਗੇ ਜੀ, ਪੋਸਟ ਕਰਾਂਗੇ ਜੀ।
ਹਾਂਜੀ ਹਾਂਜੀ, ਸੰਗਤ ਤਾਂ ਕੋਈ ਨਹੀਂ, ਗਾਹਾਂ ਵਾਲੇ ਸਾਹਿਬ ਨੂੰ ਜਸਵੰਤ ਸਿੰਘ ਵੀ ਆਪਣਾ ਹਾਂਜੀ,
ਆ ਰਹੇਗਾ ਬਾਬਾ।
ਬਾਬਾ ਪ੍ਰਗਟ
ਤੇ ਜਗਸੀਰ ਸਿੰਘ ਸੀਰਾ
ਇਹਨਾਂ ਨੂੰ ਪ੍ਰੇਰਿਤ ਕਰਨਗੇ ਜੀ।
ਤੇ ਬਾਬਾ ਪ੍ਰਗਟ ਸਿੰਘ ਦਾ ਤਿਆਰ ਬਰ ਤਿਆਰੀ ਨੇ, ਚਮਕੌਰ ਸਿੰਘ ਵੀ, ਬਾਬਾ ਬਾਬੇ ਦਾ ਮੁੰਡਾ ਉਹ ਵੀ ਤਿਆਰ ਬਰ ਤਿਆਰੀ ਹੈ।
ਥੋੜਾ ਜਿਹਾ ਹੋਰ ਟਾਈਮ ਲਾਵਾਂਗੇ ਕਥਾ ਤੇ, ਫਿਰ ਤਿਆਰ ਕਰਾਂਗੇ।
ਤੇ ਅੱਜ ਬਹੁਤ ਸਾਰੀ ਸੰਗਤ, ਪਝੱਤਰ ਸਿੰਘਾਂ ਨੇ ਅੱਜ ਅੰਮ੍ਰਿਤ ਛਕਣਾ ਤੇ ਖਾਲਸੇ ਪੰਥ ਦੇ ਵਿੱਚ ਜਨਮ ਲੈਣਾ ਹੈ। ਪਝੱਤਰ ਸਿੰਘ ਤਿਆਰ ਹੋ ਗਏ। ਲਿਸਟ ਆਪਣੇ ਕੋਲੇ ਪਝੱਤਰ ਸਿੰਘਾਂ ਦੀ ਆਈ ਆ, ਜਿਹਦੇ ਵਿੱਚ ਅੱਜ ਬਹੁਤ ਹੀ ਵਧੀਆ ਕਿਰਪਾ ਮਹਾਰਾਜ ਨੇ ਕੀਤੀ ਆ। ਮਾਈ ਭਾਈ ਨਾਨਕ ਨਾਮ ਲੇਵਾ ਸਿੱਖ ਪਝੱਤਰ ਪ੍ਰਾਨੀ ਹੋ ਗਏ ਭਾਈ ਗੁਰੂ ਕੇ ਜਹਾਜ਼ੇ ਚੜ੍ਹਨ ਦਾ। ਅੱਜ ਜਹਾਜ਼ ਤਿਆਰ ਹੋ ਗਿਆ, ਪੰਜ ਪਿਆਰੇ ਤਿਆਰ ਕਰੀ ਜਾਂਦੇ ਨੇ ਤੇ ਖਾਲਸੇ ਪੰਥ ਦੇ ਵਿੱਚ ਜਨਮ ਲਿਆ। ਬਹੁਤ ਬਹੁਤ ਧੰਨਵਾਦ, ਵਧਾਈਆਂ ਭਾਈ ਜਿਨ੍ਹਾਂ ਨੇ ਇਹ ਖਾਲਸੇ ਪੰਥ ਦੇ ਵਿੱਚ ਨਵਾਂ ਜਨਮ ਲਿਆ ਪਝੱਤਰ ਪ੍ਰਾਨੀਆਂ ਦੇ ਨਾਂ ਤੇ। ਜੈਕਾਰਾ ਬਣਾਈ ਆਪਾਂ ਸਾਰੇ ਜਾਣੇ, ਬੋਲਿਓ ਭਾਈ ਗੱਜ ਵੱਜ ਕੇ, ਬੋਲੇ ਸੋ ਨਿਹਾਲ।
ਪਹਿਲਾਂ ਪੁੱਛ ਲਈਏ ਪਹਿਲਾਂ ਕਿ।
ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਤੁਹਾਡੀ ਸਿੱਖੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਦੇਵੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਸਾਰਿਆਂ ਦਾ ਧੰਨਵਾਦ, ਪ੍ਰਬੰਧਕ ਕਮੇਟੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਵਧਾਈਆਂ ਭਾਈ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪੰਜ ਪਿਆਰੇ ਸਾਹਿਬਾਨ ਗੁਰੂ ਦੇ, ਜੋ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ ਅੱਜ ਖਾਲਸੇ ਪੰਥ ਦੇ ਵਿੱਚ ਤੁਸੀਂ ਨਵਾਂ ਜਨਮ ਲਿਆ। ਭੈਣਾਂ ਨੇ, ਬੀਬੀਆਂ ਨੇ, ਨੌਜਵਾਨ ਵੀਰਾਂ ਨੇ, ਅਸੀਂ ਗੁਰੂ ਘਰ ਦੇ ਗ੍ਰੰਥੀ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਮੂਹ ਗ੍ਰਾਮ ਪੰਚਾਇਤ, ਮਾਈ ਭਾਈ, ਨੌਜਵਾਨ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਨੂੰ, ਬਹੁਤ ਬਹੁਤ ਵਧਾਈਆਂ ਲੱਖ ਲੱਖ। ਜਿਵੇਂ ਤੁਹਾਨੂੰ ਪੰਜ ਪਿਆਰੇ ਸਾਹਿਬਾਨਾਂ ਨੇ ਬੇਨਤੀ ਕੀਤੀ, ਉਹਨਾਂ ਤੇ ਫੁੱਲ ਚੜਾ ਕੇ ਰੱਖਣੇ, ਉਹਨਾਂ ਦੀ ਬੇਨਤੀ ਇਸੇ ਤਰ੍ਹਾਂ ਹੀ ਪ੍ਰਵਾਨ ਕਰਨੀ ਆ। ਇਹ ਆਪਣੇ ਮਾਂ ਪਿਓ ਨੇ ਪੰਜ ਪਿਆਰੇ, ਸੋ ਇਸ ਲਈ ਬੇਨਤੀ ਇਹਨਾਂ ਨੇ ਅੱਜ ਤੁਹਾਨੂੰ ਨਵਾਂ ਜਨਮ ਦਿੱਤਾ ਅੱਜ ਖਾਲਸੇ ਪੰਥ ਦੇ ਵਿੱਚ। ਸਮਝ ਲਓ ਅੱਜ ਤੁਹਾਡਾ ਜਨਮ ਅੱਜ ਹੋਇਆ। ਬਹੁਤ ਬਹੁਤ ਤੁਹਾਨੂੰ ਧੰਨਵਾਦ, ਜਿੰਨਾ ਵੀ ਤੁਹਾਡਾ ਧੰਨਵਾਦ ਕੀਤਾ ਜਾਂਦਾ ਬਹੁਤ ਤੁਹਾਡਾ ਬਹੁਤ ਬਹੁਤ ਵਧਾਈਆਂ, ਬਹੁਤ ਹੀ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਗੁਰੂ ਕਾ ਲੰਗਰ ਤਿਆਰ ਆ, ਚਾਹ ਪਾਣੀ ਸਾਰੀਆਂ ਸੰਗਤਾਂ ਭਾਈ ਛਕ ਕੇ ਜਾਵੋ। ਮਾਈਆਂ ਨੂੰ ਭਾਈਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਜਾਂ ਜੋ ਸੰਗਤ ਇੱਥੇ ਆਈਆਂ ਨੇ, ਸਾਰੀਆਂ ਲੰਗਰ ਦੇ ਵਿੱਚ ਚਾਹ ਤੇ ਪ੍ਰਸਾਦਾ ਕਿਣਕਾ ਕਿਣਕਾ ਛਕ ਕੇ ਜਾਓ ਭਾਈ ਲਾਜ਼ਮੀ। ਅੱਛਾ ਜੀ, ਠੀਕ ਹੈ ਜੀ, ਤੁਹਾਡੀ ਖਬਰ ਲੱਗ ਜਾਂਦੀ ਹੈ। ਫਿਰ ਮੈਂ ਪੰਜ ਪਰ ਨੌ ਲਿਖ ਲੈਂਦੇ ਹਨਾ, ਵੀ ਕਿ ਪੰਜ ਪਿਆਰਿਆਂ ਦਾ ਨੌ ਲਿਖ ਲਿਆ ਮਾੜਾ ਜਿਹਾ।
ਹਾਂਜੀ, ਹਾਂ ਲਿਖ ਲੈਣੇ। ਲੱਖ ਲੱਖ ਵਧਾਈਆਂ ਜੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ।
ਇੱਧਰ ਵੀ ਬਾਰੇ ਬਾਬਾ।
ਹੈਲੋ, ਹਾਂਜੀ, ਉਹ ਜੋ ਅੰਮ੍ਰਿਤ ਸੰਚਾਰ ਸੰਗਤਾਂ ਨੂੰ ਪ੍ਰਸਾਦਾ ਛਕਾਉਣੇ ਆ। ਹਾਂਜੀ ਹਾਂਜੀ, ਅੰਮ੍ਰਿਤ ਪੰਜ ਪਿਆਰੇ ਸੰਗਤਾਂ ਨੂੰ ਪ੍ਰਸਾਦਾ ਛਕਾਉਣੇ।